ਸੰਗਠਨਾਂ ਵੱਲੋਂ ਬੰਗਲਾਦੇਸ਼ ਦੇ ਖਿਲਾਫ ਕੀਤਾ ਗਿਆ ਬਟਾਲਾ ਚ ਰੋ ਸਰਦਰਸ਼ਨ ਸੈਂਕੜੇ ਹਿੰਦੂਆਂ ਨੇ ਬੰਗਲਾਦੇਸ਼ ਖਿਲਾਫ ਚੁੱਕਿਆ ਝੰਡਾ ਬੰਗਲਾਦੇਸ਼ ਵਿੱਚ ਹਿੰਦੂਆਂ ਨਾਲ ਹੋ ਰਹੇ ਅਤਿਆਚਾਰ ਤੇ ਵਿਰੋਧ ਦੇ ਵਿੱਚ ਅੱਜ ਬਟਾਲਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਤਰਮ ਸੁਰੱਖਿਆ ਮੰਚ ਵੱਲੋਂ ਰੋਸ ਮਜਾਰਾ ਕਰਦਿਆ ਗਿਆ ਤੇ ਇਸ ਮੌਕੇ ਪ੍ਰਦਰਸ਼ਨਕਾਰੀਆਂ ਵੱਲੋਂ ਹਿੰਦੂ ਸਿਕਾਠਨਾ ਦੇ ਹੱਕ 'ਚ ਨਾਰੇ ਲਾਏ ਗਏ ਤੇ ਬੰਗਲਾਦੇਸ਼ ਦੇ ਖਿਲਾਫ ਨਾਰੇ ਲਾਏ ਗਏ ਇਹ ਪ੍ਰਦਰਸ਼ਨ ਬਟਾਲੇ ਦੇ ਵੱਖ-ਵੱਖ ਪਚਾਰਾ ਚ ਹੁੰਦਾ ਹੋਇਆ ਤਹਿਸੀਲਦਾਰ ਦਫ਼ਤਰ ਬਟਾਲਾ ਵਿਖੇ ਖਤਮ ਹੋਇਆ ਇਸ ਮੌਕੇ ਬੋਲਦਿਆਂ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਜੋ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਨਾਲ ਹੋ ਰਿਹਾ ਹੈ ਉਹ ਬਹੁਤ ਗਲਤ ਅਤੇ ਮੰਦਪਾਗਾ ਹੈ ਅਤੇ ਇਹ ਅਤਿਆਚਾਰ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨਾਲ ਕੀਤੇ ਜਾ ਰਹੇ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਸਖਤ ਕਦਮ ਚੁੱਕਣ ਅਤੇ ਬੰਗਲਾਦੇਸ਼ ਦੇ ਵਿੱਚ ਜੋ ਹਿੰਦੂਆਂ ਦੇ ਤੇ ਛੱਦਤ ਹੋ ਰਿਹਾ ਇਹ ਨਾ ਹੋਵੇ ਦੂਸਰੇ ਪਾਸੇ ਨਾਲ ਹੀ ਪ੍ਰਦਰਸ਼ਨਕਾਰੀਆਂ ਨੇ ਬੰਗਲਾਦੇਸ਼ ਦੇ ਖਿਲਾਫ ਕੇਂਦਰ ਸਰਕਾਰ ਦੇ ਨਾਮ ਤਸਦੀਦਾਰ ਨੂੰ ਮੰਗ ਪੱਤਰ ਵੀ ਦਿੱਤਾ ਅੱਜ ਹਿੰਦੂ ਰੱਖਿਆ ਮਾਚਵਲੋਂ ਇੱਕ ਬਹੁਤ ਭਾਰੀ ਰੋਸ ਪਰਦਰਸ਼ਨ ਕੀਤਾ ਗਿਆ ਜੋ ਬੰਗਲਾਦੇਸ਼ ਦੇ ਵਿੱਚ ਬਹੁਤ ਵੱਡੀ ਤਰਾਸਦੀ ਹੋਈ ਹੈ Hindu ਸਮਾਜ ਉੱਤੇ ਦਿਨ ਪ੍ਰਤੀ ਦਿਨ ਜੋ ਅਤਿਆਚਾਰ ਮਹਿਲਾਵਾਂ ਉੱਤੇ ਮਾਸੂਮ ਬੱਚਿਆਂ ਉੱਤੇ ਔਰ Hindu ਭਰਾਵਾਂ ਉੱਤੇ ਹੋ ਰਿਹਾ ਸਦੀਆਂ ਤੋਂ ਦੇਖਦੇ ਆ ਰਹੇ ਹਾਂ ਕਿ Hindu ਸਮਾਜ ਨੂੰ ਦਬਾਇਆ ਜਾ ਰਿਹਾ ਔਰ ਜੋ ਬੰਗਲਾਦੇਸ਼ ਦੇ ਵਿੱਚ ਤਰਾਸਦੀ ਹੋਈ ਹੈ ਦਾ ਕਤਲ ਹੋਏ ਨੂੰ ਇਸ ਦਾ ਜਵਾਬ ਦੇਣ ਲਈ ਅੱਜ ਬਟਾਲਾ ਦਾ ਇਹ Hindu ਜਾਗਰਣ ਮੰਚ ਵੱਲੋਂ ਇਹ ਬਹੁਤ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਜੇ ਵਿੱਚ ਬਟਾਲਾ ਦੇ ਸਾਰੇ ਸੰਗਠਨਾਂ Hindu ਜਾਗਰਨ ਮੰਚ ਦੇ ਝੰਡੇ ਥੱਲੇ ਅੱਜ ਵੱਧ ਚੜ ਕੇ ਹਿੱਸਾ ਲਿਆ ਔਰ ਉੱਥੇ SDM ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਔਰ ਸਾਰੇ ਸੰਗਠਨਾਂ ਵੱਲੋਂ ਇੱਕ ਮੈਮੋਰੰਡਮ ਉਹਨਾਂ ਨੂੰ ਦਿੱਤਾ ਗਿਆ ਜੋ ਸਰਕਾਰ ਜਾਗੇ ਔਰ ਜੋ ਬੰਗਲਾਦੇਸ਼ ਵਿੱਚ ਅਤਿਆਚਾਰ ਹੋ ਰਹੇ ਉਹਨਾਂ ਨੂੰ ਫਲ ਪੈ ਜੋ ਮੈਮੋਰੰਡਮ ਦੇਣਾ ਸੀ ਐਸਡੀਐਮ ਸਾਹਿਬ ਨੂੰ ਦੇਣਾ ਸੀ ਉਹ ਅੱਜ ਬਾਹਰ ਸੀਖਤੇ ਤੇ ਤਹਿਸੀਲਦਾਰ ਸਾਹਿਬ ਨੇ ਮੈਮੋਰੰਡਮ ਲਿਆ ਔਰ ਉਹਨਾਂ ਨੇ ਯਕੀਨ ਦਿਵਾਇਆ ਕਿ ਇਹ ਬਹੁਤ ਜਲਦੀ ਇਹ ਮੈਮੋਰੰਡਮ ਨੂੰ ਉੱਪਰ ਭੇਜ ਦਿੱਤਾ ਜਾਵੇ ਮੈਮੋਰੰਡਮ ਜਿਹੜਾ ਜਿਹੜਾ ਅੱਜ ਦਾ ਮੈਮੋਰੰਡਮ ਜਿਹੜਾ ਹੈ ਦੇ ਪ੍ਰਧਾਨ ਬਣਨੇ ਨੇ ਧੀਰੇ ਜੀ ਕੁੰਦਰਾ ਜਿਹੜੇ ਵਾਈਸ ਪ੍ਰੈਜ਼ੀਡੈਂਟ ਬਣਨੇ ਨੇ ਰਮੇਸ਼ ਜੀ ਪੂਰੇ ਸੰਗਠਨ ਨੂੰ ਸਾਥੀ ਲੈ ਕੇ ਪੂਰੇ ਸਮਾਜ ਨੂੰ ਹਿੰਦੂ ਸਮਾਜ ਨੂੰ ਇਕੱਠਾ ਕਰਕੇ ਜੋ ਬੰਗਲਾਦੇਸ਼ ਦੇ ਵਿੱਚ ਸਾਡੇ ਹਿੰਦੂ ਸਮਾਜ ਨਾਲ ਹੋਇਆ ਵਾ ਸਾਡੀਆਂ ਮਾਤਾ ਪਿਤਾਵਾਂ ਦਾ ਬਲਾਤਕਾਰ ਹੋਇਆ ਬੱਚਿਆਂ ਦਾ ਕਤਲੇਆਮ ਹੋਇਆ ਉੱਥੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਦੀ ਨਾਗਰਿਕਤਾ ਖੋਈ ਜਾ ਰਹੀ ਹੈ ਇਹ ਸਾਰੀ ਚੀਜ਼ ਨੂੰ ਲੈ ਕੇ ਪੂਰੇ ਸਮਾਜ ਦੇ ਵਿੱਚ ਇੱਕ ਅਖਰੋਸ ਸੀ ਰੋਸ ਸੀ ਉਸ ਰੋਸ ਨੂੰ ਲੈ ਕੇ ਇੱਕ ਸਾਂਝੇ ਰੂਪ ਚ ਇਹ ਸਾਰੀ ਕਮੇਟੀ ਬਣੀ ਔਰ ਕਮੇਟੀ ਨੇ ਇਹਦਾ ਫੈਸਲਾ ਕੀਤਾ ਵੀ ਅੱਜ ਅਸੀਂ ਰਾਸ਼ਟਰਪਤੀ ਦੇ ਨਾਮ ਦੇ ਉੱਤੇ ਇੱਕ ਮੈਮੋਰੈਂਡਮ ਦੇਣਾ ਹੈ ਵੀ ਜਿਹੜੇ ਸਾਡੇ ਹਿੰਦੂ ਭਰਾ ਪੂਰੇ ਹਿੰਦੂ ਪਰਿਵਾਰ ਬੰਗਲਾਦੇਸ਼ 'ਚ ਰਹ ਰਹੇ ਨੇ ਉਹਨਾਂ ਨੂੰ ਸੁਰੱਖਿਆ ਮਿਲ ਸਕੇ ਉਹ ਠੀਕ ਤਰੀਕੇ ਉੱਥੇ ਰ ਔਰ ਬਾਰਾ ਸਰਕਾਰ ਇਸ ਦੇ ਵਿੱਚ ਇੰਟਰਫੇਅਰ ਕਰੇ ਕਿਉਂਕਿ ਸਾਡੇ ਸਮਾਜ ਉਤੇ ਸੁਰੱਖਿਤ ਨਹੀਂ ਹੈ ਉਹ ਪੂਰਾ ਤੇ ਪੂਰਾ ਮੈਮੋਰੰਡਮ ਜਿਹੜਾ ਵਾ ਉਹ ਅਸੀਂ ਆਪਣਾ ਪੂਰੀ ਟੀਮ ਦੇ ਪਰਮਜੀਤ ਜੀ ਦੀਦਾ ਜੀ ਦੀ ਨਾਤਤਵ ਚੋਂ ਪਾ ਦਿੱਤਾ ਵਾ ਉਹ ਮੈਮੋਰੰਡਮ ਜਿਹੜਾ ਵਾ ਤੁਹਾਨੂੰ ਉਹ ਪਹੁੰਚਾ ਦਾਂਗੇ ਉਹ ਚ ਸੀਨੀਅਰ ਸਾਡੀਆਂ ਡਿਮਾਂਡਸ ਨੇ ਉਹ ਸਾਡੀਆਂ ਡਿਮਾਂਡਸ ਸਾਡੀਆਂ ਲਿਖੀਆਂ ਦੀਆਂ ਵਾ ਔਰ ਅਸੀਂ ਮੰਗ ਕਰਨੇ ਆ ਤਹਿਸੀਲਦਾਰ ਸਾਹਿਬ ਅੱਗੇ ਭਈਆ ਜਿਹੜਾ ਮੈਮੋਰੰਡਮ ਹੈ ਇਹਨੂੰ ਜਲਦੀ ਜਲਦੀ ਜਿਹੜਾ ਵੀ ਇਹਨਾਂ ਦਾ ਐਡਮਿਨਿਸਟ੍ਰੇਟਿਵ ਮਾਧਿਅਮ ਹੁੰਦਾ ਵਾ ਇਹ ਜਲਦੀ ਜਲਦੀ ਆਪਣੇ ਰਾਸ਼ਟਰਪਤੀ ਤੱਕ ਪਹੁੰਚਾ ਬਜਰੰਗਦਲ ਸਮਾਜਿਕ ਧਾਰਮਿਕ ਜਥੇਬੰਦੀਆਂ ਸਮੂਰ ਦੁਕਾਨਦਾਰ ਐਸੋਸੀਏਸ਼ਨ ਐਨ ਜੀਓਜ਼ ਔਰ ਜਿਹੜੀਆਂ ਮੈਡੀਕਲ ਐਸੋਸੀਏਸ਼ਨਾਂ ਔਰ ਸਾਰਾ ਹੀ ਬਟਾਲਾ ਅੱਜ ਲਗਭਗ 2 ਘੰਟੇ ਸਾਰੇ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਰੱਖੀਆਂ ਨੇ ਔਰ ਇਸ ਰੋਸ਼ ਪ੍ਰਦਰਸ਼ਨ ਦੇ ਵਿੱਚ ਸਾਰੀ ਜਿਹੜਾ ਬਟਾਲਾ ਵਾ ਉਹ ਮੁਹਮਾ ਕੇ ਸੈਂਕੜੇ ਕਾਰਕਟਰ ਜਿਹੜੇ ਆ ਪਹੁੰਚੇ ਆ ਕਿੰਦਰ ਸਰਪ੍ਰਿੰਕੀ ਮੰਗਤ ਔਰ ਰੋਜ਼ਮਾਰੀ ਕਿਸ ਵਾਸਤੇ ਕੱਢਿਆ ਜੀ ਜਿਸ ਤਰੀਕੇ ਦੇ ਨਾਲ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਨਾਲ ਤਰਾਸਦੀ ਹੋਈ ਆ ਉਹਨਾਂ ਦੀਆਂ ਦੁਕਾਨਾਂ ਲੁੱਟੀਆਂ ਗਈਆਂ ਨੇ ਔਰ ਹਿੰਦੂਆਂ ਦੇ ਨਾਲ ਜਿਹੜੇ ਬੱਚਿਆਂ ਨਾਲ ਰੇਪ ਹੋਏ ਨੇ ਉਸ ਸਬੰਧ ਵਿੱਚ ਇੱਕ ਐਸਡੀਐਮ ਨੂੰ ਮੈਮੋਰੰਡਮ ਦੇਣ ਜਾ ਰਹੇ ਆ ਕਿ ਇਹ ਜਿਹੜੀ ਆਵਾਜ਼ ਆ ਵੱਧ ਤੋਂ ਵੱਧ ਜਿਹੜੀ ਆ ਉੱਪਰ ਤੱਕ ਪਹੁੰਚਾਈ ਜਾਏ ਔਰ ਜਿਹੜੇ ਸਾਡੇ ਭੈਣ ਭਰਾ ਉੱਥੇ ਅਲਪ ਸੰਖਿਆਕ ਹਿੰਦੂ ਜਿਹੜੇ ਬੈਠੇ ਆ ਉਹਨਾਂ ਦੀ ਜਿਹੜੀ ਮਤ ਕੀਤੀ ਜਾਏ ਅੱਜ ਤੁਸੀਂ ਇਹਨਾਂ ਨੂੰ ਮੈਮੋਰੰਡਮ ਦੇਣ ਆਏ ਹੋ ਕਿਹੜੇ ਕਿਹੜੇ ਸੰਗਠਨਾਂ ਵੱਲੋਂ ਦੇਣ ਆਏ ਹੋ ਮੈਂ ਕਹਾਂ ਜੀ ਹੋਮ ਮਖਮਾ ਕੇ ਸਾਰੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ ਜਗਰਾਤਾ ਕਮੇਟੀਆਂ ਕੀਰਤਨ ਮੰਡਲੀਆਂ ਜਿੰਨਾ ਵੀ ਮੰਦਰ ਕਮੇਟੀਆਂ ਨੇ ਜਿੰਨਾ ਵੀ ਬਟਾਲਾ ਵਾ ਮੈਨੂੰ ਲੱਗਦਾ ਕਿ ਬਟਾਲੇ ਦਾ ਕੋਈ ਵੀ ਜਿਹੜਾ ਵਸਿੰਦਾ ਵਾ ਕੋਈ ਵੀ ਜਿਹੜਾ ਆਦਮੀ ਆ ਆਪਣੇ ਘਰ ਤੇ ਰੁਕਿਆ ਨਹੀਂ ਸਾਰੇ ਹੀ ਕਾਰਕਟਰ ਇੱਥੇ ਜਿਹੜੇ ਇਕੱਠੇ ਹੋਏ ਅੱਜ ਜਿਹੜਾ ਬਟਾਲੇ ਦੇ ਵਿੱਚ ਆਪਣਾ ਜਿਹੜੇ ਪੂਰੇ ਆਰਗੇਨਾਈਜੇਸ਼ਨ ਜਿਹੜੀ ਹਿੰਦੂ ਸੰਗਠਨ ਆਏ ਸੀ ਉਹਨਾਂ ਦਾ ਮੈਮੋਰੰਡਮ ਅਸੀਂ ਐਕਸੈਪਟ ਕਰ ਲਿਆ ਗਿਆ ਤੇ ਦੂਜਾ ਜੀ ਜੀ ਥੋੜਾ ਜਿਹਾ ਅਸਿਸਟੈਂਟ ਸਾਹਿਬ ਨੇ ਆਉਣਾ ਸੀ ਪਰ ਉਸ ਮੀਟਿੰਗ ਕਰਕੇ ਉਹਨੂੰ ਉੱਥੇ ਜਾਣਾ ਪੈ ਗਿਆ ਮੇਰੇ ਡਿਊਟੀ ਲਈ ਹੈ ਤੇ ਮੈਮੋਰੈਂਡਮ ਅਸੀਂ ਪ੍ਰਾਪਤ ਕਰ ਲਿਆ ਹੈ ਤੇ ਮੈਮੋਰੈਂਡਮ ਦਾ ਜਿਹੜਾ ਪੂਰਾ ਹੈਗਾ ਸਾਰਾ ਇਹ ਅਜੰਦ ਥਰੂ ਡੀਸੀ ਸਾਹਿਬ ਤੇ ਦੇ ਨਾਲ ਉਹਦੇ ਥਰੂ ਕਰਕੇ ਸਾਰਾ ਸਰਕਾਰ ਨੂੰ ਪਹੁੰਚ ਜਾਊਗਾ ਤੇ ਜੋ ਵੀ ਇਹਨਾਂ ਦੀ ਆਪਣਾ ਅਟੈਕ ਹੋਇਆ ਬੰਗਲਾਸ ਦੇ ਵਿੱਚ ਉਹਦੀ ਪੂਰ ਜਰ ਅਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚ ਜਾਏਗੀ